ਕੀ ਹਾਲ ਬਣਾਇਆ ਯਾਰ।
ਇਸ ਵੇਲੇ ਦੀ ਵੱਡੀ ਖਬਰ, Punjab ਦੇ Patiala ਨਾਭਾ ਰੋਡ ਤੇ ਇੱਕ ਭਿਆਨਕ ਹਾਦਸਾ ਵਾਪਰਿਆ ਹੈ। ਨਾਭਾ ਰੋਡ ਤੇ ਪੈਂਦੇ ਰਖੜੇ ਪਿੰਡ ਨੇੜੇ ਇੱਕ ਜ਼ਬਰਦਸਤ ਹਾਦਸਾ ਹੋਇਆ। ਕਾਰ ਤੇ ਇੱਕ ਛੋਟੇ ਹਾਥੀ ਵਿਚਾਲੇ ਜ਼ਬਰਦਸਤ ਟੱਕਰ ਹੋਈ ਹੈ। ਤਸਵੀਰਾਂ ਦੇ ਵਿੱਚ ਦੇਖੋ ਕਿਸ ਤਰੀਕੇ ਦੇ ਨਾਲ ਕਾਰ ਦੇ ਪਰਖੱਚੇ ਉੱਡੇ ਹੋਏ ਨੇ। ਦੱਸਦੀ ਕਿ ਇਸ ਹਾਦਸੇ ਦੇ ਵਿੱਚ 4 ਲੋਕ ਗੰਭੀਰ ਰੂਪ ਦੇ ਨਾਲ ਜ਼ਖਮੀ ਹੋਏ ਨੇ। ਇੰਨਾ ਹੀ ਨਹੀਂ, ਇੱਕ ਬੱਚਾ ਵੀ ਗੰਭੀਰ ਰੂਪ ਦੇ ਨਾਲ ਜ਼ਖਮੀ ਹੋਇਆ ਹੈ। ਮੌਕੇ ਤੇ ਮੌਜੂਦ ਰਾਹਗੀਰਾਂ ਦੇ ਵੱਲੋਂ ਉਹਨਾਂ ਨੂੰ ਹਸਪਤਾਲ ਦੇ ਵਿੱਚ ਪਹੁੰਚਾਇਆ ਗਿਆ ਹੈ। ਤਸਵੀਰਾਂ ਵੇਖੋ ਕਿਸ ਤਰੀਕੇ ਦੇ ਨਾਲ ਇਹ ਪੂਰਾ ਭਿਆਨਕ ਹਾਦਸਾ ਵਾਪਰਿਆ। ਇਹ ਗੱਲ ਨਿਕਲ ਕੇ ਸਾਹਮਣੇ ਆਈ ਹੈ ਕਿ ਇਸ ਦੇ ਵਿੱਚ ਗਲਤੀ ਕਾਰ ਚਾਲਕ ਦੀ ਸੀ। ਦੱਸਿਆ ਜਾ ਰਿਹਾ ਹੈ ਕਿ ਉਸ ਦੀ ਗਲਤੀ ਕਾਰਨ ਇਹ ਪੂਰਾ ਹੀ ਹਾਦਸਾ ਵਾਪਰਿਆ। ਟੈਂਪੂ Patiala ਰੋਡ ਤੋਂ ਆ ਰਿਹਾ ਸੀ ਤੇ ਨਾਭਾ ਸਾਈਡ ਤੋਂ ਇਹ ਗੱਡੀ ਆ ਰਹੀ ਸੀ ਤੇ ਰੋਂਗ ਸਾਈਡ ਕਰਕੇ ਇਹ ਪੂਰਾ ਹਾਦਸਾ ਵਾਪਰਿਆ। ਦੱਸਿਆ ਜਾ ਰਿਹਾ ਕਿ ਅਚਾਨਕ ਜੋ ਕਾਰ ਚਾਲਕ ਸੀ ਉਸ ਨੂੰ ਨੀਂਦ ਆ ਜਾਂਦੀ ਹੈ, ਜਿਸ ਦੇ ਕਰਕੇ ਰੋਂਗ ਸਾਈਡ ਤੇ ਚਲਾ ਜਾਂਦਾ ਹੈ ਤੇ ਇਹ ਪੂਰਾ ਹਾਦਸਾ ਵਾਪਰ ਜਾਂਦਾ ਹੈ। ਗੰਭੀਰ ਸੱਟਾਂ ਲੱਗੀਆਂ ਨੇ। ਦੱਸਦੇ ਕਿ ਜੋ ਜ਼ਖਮੀ ਨੇ ਉਹਨਾਂ ਨੂੰ ਫਿਲਹਾਲ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਹੈ। ਇਹ ਤਸਵੀਰਾਂ ਬੇਹੱਦ ਹੀ ਭਿਆਨਕ ਤੇ ਦਰਦਨਾਕ ਨੇ। ਕਿਸ ਤਰੀਕੇ ਦੇ ਨਾਲ ਤੁਸੀਂ ਵੇਖ ਸਕਦੇ ਹੋ ਕਿ ਲੋਕ ਗੰਭੀਰ ਰੂਪ ਦੇ ਨਾਲ ਜ਼ਖਮੀ ਨੇ ਤੇ ਕਿਸ ਤਰੀਕੇ ਦੇ ਨਾਲ ਕਾਰ ਤੇ ਟੈਂਪੂ ਦੇ ਵੀ ਖੱਚੇ ਉੱਡੇ ਹੋਏ ਨੇ।
ਅੱਗੇ ਗੱਡੀ ਹਿੱਟ ਹੋਈ ਆ।
ਇਸ ਤੋਂ ਬਾਅਦ ਮੌਕੇ ਤੇ ਮੌਜੂਦ ਰਾਹਗੀਰਾਂ ਦੇ ਵੱਲੋਂ ਕੀ ਕਹਿਣਾ ਹੈ ਤੇ ਪੁਲਿਸ ਦਾ ਇਸ ਤੇ ਕੀ ਬਿਆਨ ਹੈ, ਉਹ ਵੀ ਸੁਣਦੇ ਹਾਂ।
ਹਾਂਜੀ, ਅਸੀਂ ਪਟਿਆਲੇ ਨੂੰ ਜਾ ਰਹੇ ਸੀ ਤੇ ਮਗਰੋਂ ਗੱਡੀ ਆ ਰਹੀ ਸੀ ਨਾਭੇ ਸਾਈਡ ਤੋਂ ਜੀ, ਤੇ ਟੈਂਪੂ ਆ ਰਿਹਾ ਸੀ ਪਟਿਆਲੇ ਤੋਂ, ਤੇ ਗੱਡੀ ਵਾਲੇ ਦੀ ਅਚਾਨਕ ਅੱਖ ਲੱਗਣ ਹੋਣ ਕਾਰਨ ਉਹ ਜਾ ਕੇ ਰੋਂਗ ਸਾਈਡ ਟੈਂਪੂ ਵਾਲੇ ਦੇ ਵਿੱਚ ਵੱਜਿਆ ਜੀ।
ਕਿੰਨੇ ਬੰਦੇ ਸੀਗੇ ਗੱਡੀ ਦੇ ਵਿੱਚ?
ਗੱਡੀ ਦੇ ਵਿੱਚ ਤਕਰੀਬਨ 2 ਲੇਡੀਜ਼ ਸੀ, ਇੱਕ ਬੱਚਾ ਸੀ ਤੇ 2 ਜੈਂਟਸ ਸੀ, ਜਿਹੜੇ ਮਤਲਬ ਇੱਕ ਬਜ਼ੁਰਗ ਸੀ ਬੰਦਾ, 5 ਬੰਦੇ ਸੀ ਉਹਦੇ ਵਿੱਚ ਤੇ ਟੈਂਪੂ ਵਾਲਾ ਇੱਕ ਬੰਦਾ ਸੀ।
ਪੰਜ ਪੰਜ ਜਣੇ।
ਤੇ ਸੱਟਾਂ ਕਿੰਨੀਆਂ ਕੁ ਲੱਗੀਆਂ ਨੇ?
ਤਕਰੀਬਨ ਕਾਫੀ ਗੰਭੀਰ ਸੱਟਾਂ ਲੱਗੀਆਂ ਨੇ ਸਭ ਦੀ ਜੀ।
ਤੇ ਹੁਣ ਕਿੱਥੇ ਲੈ ਕੇ ਗਏ ਨੇ?
ਹੁਣ ਉਹ ਰਜਿੰਦਰਾ ਹਸਪੀਟਲ ਲੈ ਕੇ ਗਏ ਨੇ ਜੀ, 2 ਪ੍ਰਾਈਵੇਟ ਗੱਡੀਆਂ 'ਚ ਤੇ ਇੱਕ ਐਂਬੂਲੈਂਸ 'ਚ ਜੀ।
ਤੇ ਗਲਤੀ ਕਿਹਦੀ ਹੈ ਤੁਹਾਨੂੰ ਪਤਾ ਮੌਕੇ ਤੇ ਤੁਸੀਂ?
ਗੱਡੀ ਆ
ਗਲਤੀ ਜੀ ਗੱਡੀ ਵਾਲਿਆਂ ਦੀ ਆ ਜੀ, ਕਿਉਂਕਿ
ਕੀ ਕਾਰਨ ਕੀ ਰਿਹਾ?
ਰੋਂਗ ਸਾਈਡ।
ਉਹ ਰੋਂਗ ਸਾਈਡ ਆ ਕੇ ਅੱਖ ਲੱਗਣ ਕਾਰਨ ਰੋਂਗ ਸਾਈਡ ਆ ਕੇ ਟੈਂਪੂ ਦੇ ਵਿੱਚ ਵੱਜੇ ਜੀ। ਤੁਸੀਂ ਦੇਖ ਲਈ।
ਤੇ ਮੌਕੇ ਤੇ ਜਿਹੜੀ ਐਂਬੂਲੈਂਸ ਨੂੰ ਫੋਨ ਕੀਤਾ ਗਿਆ, ਕਿ ਮੌਕੇ ਤੇ ਪਹੁੰਚ ਗਈ ਐਂਬੂਲੈਂਸ?
ਨਹੀਂ ਜੀ, ਥੋੜੀ ਲੇਟ ਪਹੁੰਚੇ ਨੇ।
ਥੋੜਾ ਲੇਟ ਆਈਆਂ ਨੇ ਤੇ ਇੱਕ ਨੂੰ ਬਾਕੀ ਪ੍ਰਾਈਵੇਟ ਗੱਡੀਆਂ 'ਚ ਅਸੀਂ ਲੈ ਕੇ ਉਹਨਾਂ ਨੂੰ ਭੇਜਿਆ। ਬਾਕੀ ਇੱਕ ਐਂਬੂਲੈਂਸ ਹੁਣ ਆਈ ਆ, ਜਾਨੂੰ ਉਹ ਲੈ ਚੁੱਕੇ ਸੀਗੇ ਹਸਪਤਾਲ 'ਚ ਲੈ ਗਏ।
ਯਾਨੀ ਕਿ ਐਂਬੂਲੈਂਸ ਮੌਕੇ ਤੇ ਨਹੀਂ ਪਹੁੰਚੀ।
ਹਾਂਜੀ।
ਅਸੀਂ ਨੇ ਖਿੱਚ ਖਿੱਚ ਕੇ ਬੰਦੇ ਕੱਢੇ ਨੇ ਬਾਹਰ।
ਤੁਸੀਂ ਇਹ ਮੰਨੋ ਵੀ ਅਸੀਂ ਸਾਡੇ ਅੱਖਾਂ ਦੇ ਸਾਹਮਣੇ accident ਹੋਇਆ। ਜੇ ਕੁਦਰਤੀ ਲੇਟ ਹੋ ਜਾਂਦੇ ਤਾਂ ਉਹ ਬਹੁਤ ਬੜਾ ਹਾਦਸਾ ਹੋ ਸਕਦਾ ਸੀ, ਕਿਉਂਕਿ ਉਹ ਇਸ ਟਾਈਮ ਉਹਨਾਂ ਨੂੰ ਲੋੜ ਸੀਗੀ ਉੱਥੋਂ ਕੱਢਣ ਦੀ। ਉਹਨਾਂ ਦਾ ਕੁਛ ਨਾ ਕੁਛ ਟੁੱਟ ਸਕਦਾ ਸੀਗਾ ਜੇ ਨਾ ਕੱਢਦੇ।
ਇਹ ਪੰਜ ਜਾਣੇ ਸੀ ਕਾਰ 'ਚ, ਮੱਥਾ ਟੇਕ ਕੇ ਆ ਰਹੇ ਸੀਗੇ ਜੀ, ਫੈਮਿਲੀ ਸੀਗੀ। ਸਾਰੇ ਜਾਣੇ ਠੀਕ ਨੇ, ਇੰਜਰੀਆਂ ਜ਼ਰੂਰ ਨੇ। ਸਾਡੇ ਮਦਰ ਰਜਿੰਦਰਾ 'ਚ ਨੇ ਜੀ, ਬਾਕੀ ਸਾਰੇ ਪੇਸ਼ੈਂਟ ਸਾਡੇ ਉਹਦੇ 'ਚ ਅਮਰ ਹਸਪੀਟਲ ਨੇ ਜੀ। ਬੱਚੇ ਦੇ ਸੱਟਾਂ ਨੇ ਬਾਂਹ ਤੇ, ਫ੍ਰੈਕਚਰ ਹੀ ਨੇ ਜੀ, ਬਾਕੀ ਮੇਜਰ ਕੁਛ ਨਹੀਂ ਹੈ ਜੀ।
accident ਹੋਇਆ ਕਿੰਨਾ ਕਾਰਨ ਹੋਇਆ?
accident ਬਸ ਆਹਮੋ ਸਾਹਮਣੇ ਟੱਕਰ ਹੋਈ ਹੈ ਜੀ ਕਾਰ ਤੇ ਆਟੋ ਦੀ ਜੀ।
ਜਿਹੜੀ ਅਫਵਾਹ ਉੱਡ ਰਹੀ ਹੈ ਵੀ ਚਾਰ ਬੰਦੇ ਡੈਥ ਹੋ ਗਈ?
ਨਹੀਂ, ਇੱਦਾਂ ਦਾ ਕੁਛ ਵੀ ਨਹੀਂ ਹੈ ਜੀ, ਵਾਹਿਗੁਰੂ ਦੀ ਕਿਰਪਾ ਜੀ, ਸਾਰੇ ਠੀਕ ਠਾਕ ਨੇ।
ਜਿਹੜਾ ਨਾਭਾ ਰੋਡ 'ਤੇ accident ਹੋਇਆ ਨੇੜੇ ਟੋਲ ਪਲਾਜ਼ਾ ਉੱਤੇ, ਉਹਦੇ ਵਿੱਚ ਚਾਰ ਬੰਦੇ ਇੱਕ ਗੱਡੀ 'ਚ ਆਹਮੋ ਸਾਹਮਣੇ ਟੱਕਰ ਹੋਈ ਜੀ। ਇੱਕ ਇੱਥੇ ਲੇਡੀਜ਼ ਮਰੀਜ਼ ਦਾਖਲ ਹੈ, ਕਿਸੇ ਦੀ ਕੋਈ ਡੈਥ ਨਹੀਂ ਹੋਈ ਜੀ। ਐਮਐਸ ਸਾਹਿਬ ਮੌਕੇ 'ਤੇ ਹਾਜ਼ਰ ਨੇ ਜੀ।
ਜ਼ਖਮੀ ਕਿੰਨੇ ਹੋਏ ਉਹਦੇ? ਕਿੰਨੇ ਜ਼ਖਮੀ ਲੱਗੇ ਹੋਏ?
ਇੱਥੇ ਇੱਕੋ ਹੀ ਬੰਦਾ ਹੈ ਜ਼ਖਮੀ, ਜਿਹੜਾ ਨਾਭਾ ਰੋਡ 'ਤੇ accident ਹੈ। ਬਾਕੀ ਡੈਥ ਕਿਸੇ ਦੀ ਨਹੀਂ ਹੋਈ ਜੀ।
ਤੇ ਇੱਥੇ accident ਹੋਇਆ, ਆਏ ਸੀਗੇ ਇੱਥੇ ਤੇ ਜਿਹੜੇ ਮਰੀਜ਼ ਸੀਗੇ ਸਾਰੇ ਰਜਿੰਦਰਾ ਹਸਪਤਾਲ ਤੇ ਭੇਜ ਦਿੱਤੇ ਤੇ ਤਫਤੀਸ਼ ਜਾਰੀ ਹੈ। ਅੱਗੇ ਬੁਲਾ ਕੇ ਦੇਖਦੇ ਹਾਂ ਵੀ ਪੜਤਾਲ ਕਰਾ ਕੇ ਕੀ
ਕਿੰਨੇ ਜਿਹੜੇ ਹੈਗੇ ਤੇ ਵਿਅਕਤੀ ਤੇ?
ਇਹ ਕਾਰ ਤੇ ਸੀਗੇ ਚਾਰ, ਇੱਕ ਜਵਾਕ ਸੀਗਾ, ਪੰਜ ਸੀਗੇ ਤੇ ਇਹ ਆਪਣੇ ਇਸ ਗੱਡੀ 'ਚ ਇਹ ਇਕੱਲਾ ਸੀਗਾ ਜੀ।
ਤੇ ਗਲਤੀ ਕਿਹਦੀ ਆ, ਕੋਈ ਪਤਾ ਚੱਲਿਆ?
ਗਲਤੀ ਤਾਂ ਕਾਰ ਵਾਲੇ ਦੀ ਹੈ ਲੱਗਦਾ।
ਓਕੇ, ਹੁਣ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾਊਗੀ?
ਹੁਣ ਜੋ ਮੌਕੇ ਦੀ ਕਾਰਵਾਈ ਜਿਵੇਂ ਹੋਊਗਾ ਆਪਾਂ ਦੇਖਦੇ ਹਾਂ।